ਇੱਕ ਪਾਸੇ ਤਾਂ ਹਰਿਆਣਾ ਸਰਕਾਰ ਦੇ ਵੱਲੋਂ ਮਹਿਲਾਵਾਂ ਨੂੰ ਦੇ ਦਿੱਤੀ ਇੱਕ ਹੋਰ ਵੱਡੀ ਖੁਸ਼ੀ ਦੀ ਖਬਰ। ਹੁਣ ਜੇਕਰ ਹਰਿਆਣਾ ਦੇ ਵਿੱਚ ਭੈਣਾਂ ਰੱਖੜੀ ਬੰਨ੍ਹਣ ਆਪਣੇ ਵੀਰ ਦੇ ਜਾਣਗੀਆਂ ਤਾਂ ਫਿਰ ਬੱਸਾਂ ਦੇ ਵਿੱਚ ਉਹਨਾਂ ਦਾ ਕਿਰਾਇਆ ਨਹੀਂ ਲੱਗੇਗਾ। ਉਹਨਾਂ ਨੂੰ ਸ਼ਨੀਵਾਰ ਰਾਤ ਬਾਰਾਂ ਵਜੇ ਤੱਕ ਮੁਫਤ ਬੱਸਾਂ ਦਾ ਸਫ਼ਰ ਕਰਨ ਨੂੰ ਮਿਲੇਗਾ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦੇ ਵੱਲੋਂ ਇਹ ਤੋਹਫਾ ਰੱਖੜੀ ਦਾ ਮਹਿਲਾਵਾਂ ਨੂੰ ਦਿੱਤਾ ਗਿਆ, ਹਰਿਆਣਾ ਦੀ ਮਹਿਲਾਵਾਂ ਨੂੰ। ਜਦੋਂ ਕਿ ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਹਰ ਦਿਨ ਬੱਸ ਸਫ਼ਰ ਮਹਿਲਾਵਾਂ ਦੇ ਲਈ ਫ੍ਰੀ ਆ। ਆਧਾਰ ਕਾਰਡ ਦਿਖਾ ਕੇ ਸਫ਼ਰ ਕਰ ਸਕਦੀਆਂ ਨੇ ਮਹਿਲਾਵਾਂ, ਆਪਣੀਆਂ ਮੰਜ਼ਿਲ ਦੇ ਉੱਤੇ ਜਾ ਸਕਦੀਆਂ ਨੇ। ਪੰਜਾਬ ਦੇ ਵਿੱਚ ਉਡੀਕ ਕਰ ਰਹੀਆਂ ਨੇ ਮਹਿਲਾਵਾਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੀਆਂ ਧੀਆਂ ਦੇ ਲਈ, ਭੈਣਾਂ ਦੇ ਲਈ, ਮਹਿਲਾਵਾਂ ਦੇ ਲਈ ਕੀ ਉਹ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਪੂਰਾ ਕਰਨਗੇ, ਕੀ ਉਹ ਰੱਖੜੀ ਦਾ ਤੋਹਫਾ ਦੇਣਗੇ ਪੰਜਾਬ ਦੇ ਮੁੱਖ ਮੰਤਰੀ? ਇਸ ਦੇ ਉੱਤੇ ਨਜ਼ਰਾਂ ਟਿਕੀਆਂ ਹੋਈਆਂ ਨੇ। ਪਰ ਜੇਕਰ ਗੱਲ ਕੀਤੀ ਜਾਵੇ ਬੱਸਾਂ ਦੀ ਤਾਂ ਮੁਫਤ ਝੂਟੇ ਤਾਂ ਬੱਸਾਂ ਦੇ ਜ਼ਰੂਰ ਮਿਲਦੇ ਨੇ, ਪਰ ਪੰਜਾਬ ਦੇ ਵਿੱਚ ਜੋ ਬੱਸਾਂ ਦੀ ਹੜਤਾਲ ਕੀਤੀ ਗਈ ਸੀ ਕਿ ਬੱਸਾਂ ਬੰਦ ਕਰ ਦਿੱਤੀਆਂ ਜਾਣਗੀਆਂ, ਜਿਸ ਤੋਂ ਬਾਅਦ ਮਹਿਲਾਵਾਂ ਦੀ ਚਿੰਤਾ ਵੱਧ ਚੁੱਕੀ ਸੀ ਜੋ ਬੱਸਾਂ ਦੇ ਵਿੱਚ ਸਫ਼ਰ ਕਰਦੀਆਂ ਨੇ। ਪਰ ਮਹਿਲਾਵਾਂ ਦੀ ਚਿੰਤਾ ਖਤਮ ਹੋ ਚੁੱਕੀ ਹੈ ਕਿਉਂਕਿ ਸਰਕਾਰ ਦੇ ਨਾਲ, ਟਰਾਂਸਪੋਰਟ ਮੰਤਰੀ ਦੇ ਨਾਲ ਗੱਲਬਾਤ ਹੋਈ, ਸਮਝੌਤਾ ਹੋਇਆ। ਟੈਂਡਰ ਕੱਢਣ ਨੂੰ ਲੈ ਕੇ ਕਹਿ ਰਹੇ ਸੀ ਜਿਹੜੇ ਪੀਆਰਟੀਸੀ ਦੇ ਕੱਚੇ ਕਾਮੇ ਨੇ ਕਿ ਟੈਂਡਰ ਨਿਕਲਣ ਤੋਂ ਬਾਅਦ ਹੀ ਕੋਈ ਫੈਸਲਾ ਲਿਆ ਜਾਵੇਗਾ। ਡਿਪੂ ਪਹਿਲਾਂ ਸਤਾਈ ਡਿਪੂ ਪੰਜਾਬ ਦੇ ਬੰਦ ਕੀਤੇ ਜਾਣਗੇ, ਇਹ ਗੱਲ ਦਾ ਐਲਾਨ ਹੋਇਆ ਸੀ। ਪਰ ਹੁਣ ਘਬਰਾਉਣ ਦੀ ਲੋੜ ਨਹੀਂ ਹੈ, ਬੱਸਾਂ ਹਰ ਰੋਜ਼ ਦੀ ਤਰ੍ਹਾਂ ਚੱਲਣਗੀਆਂ। ਤੇਰਾਂ ਤਰੀਕ ਤੱਕ ਇਸੇ ਤਰੀਕੇ ਦੇ ਨਾਲ ਸਿਲਸਿਲਾ ਚੱਲੇਗਾ। ਜੇਕਰ ਤੇਰਾਂ ਤੱਕ ਕੋਈ ਸਿੱਟੇ ਦੇ ਉੱਤੇ ਨਹੀਂ ਪਹੁੰਚਦੀ ਗੱਲ, ਕੋਈ ਕਿਨਾਰੇ ਨਹੀਂ ਲੱਗਦੀ, ਫਿਰ ਚੌਦਾਂ ਅਗਸਤ ਨੂੰ ਚੌਦਾਂ ਅਗਸਤ ਨੂੰ ਅਣਮਿੱਥੇ ਸਮੇਂ ਦੇ ਲਈ ਬੱਸਾਂ ਜਾਮ ਕਰ ਦਿੱਤੀਆਂ ਜਾਣਗੀਆਂ। ਚੌਦਾਂ ਅਗਸਤ ਨੂੰ ਜੇਕਰ ਤੁਸੀਂ ਕਿਤੇ ਸਫ਼ਰ ਕਰਨਾ ਤਾਂ ਉਸ ਤੋਂ ਪਹਿਲਾਂ ਇਹ ਖਬਰ ਜ਼ਰੂਰ ਦੇਖ ਲਓ, ਨਹੀਂ ਤਾਂ ਫਿਰ ਤੁਹਾਨੂੰ ਵੀ ਖੱਜਲ ਖੁਆਰੀ ਦਾ ਕਿਤੇ ਸਾਹਮਣਾ ਨਾ ਕਰਨਾ ਪਵੇ। ਤਾਂ ਹੁਣ ਬੱਸਾਂ ਰੋਜ਼ ਦੀ ਤਰ੍ਹਾਂ ਚੱਲਣਗੀਆਂ, ਕਿਸੇ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਇੱਕ ਪਾਸੇ ਤਾਂ ਹਰਿਆਣਾ ਸਰਕਾਰ ਦੇ ਵੱਲੋਂ ਮਹਿਲਾਵਾਂ ਨੂੰ ਦੇ ਦਿੱਤੀ ਇੱਕ ਹੋਰ ਵੱਡੀ ਖੁਸ਼ੀ ਦੀ ਖਬਰ। ਹੁਣ ਜੇਕਰ ਹਰਿਆਣਾ ਦੇ ਵਿੱਚ ਭੈਣਾਂ ਰੱਖੜੀ ਬੰਨ੍ਹਣ ਆਪਣੇ ਵੀਰ ਦੇ ਜਾਣਗੀਆਂ ਤਾਂ ਫਿਰ ਬੱਸਾਂ ਦੇ ਵਿੱਚ ਉਹਨਾਂ ਦਾ ਕਿਰਾਇਆ ਨਹੀਂ ਲੱਗੇਗਾ। ਉਹਨਾਂ ਨੂੰ ਸ਼ਨੀਵਾਰ ਰਾਤ ਬਾਰਾਂ ਵਜੇ ਤੱਕ ਮੁਫਤ ਬੱਸਾਂ ਦਾ ਸਫ਼ਰ ਕਰਨ ਨੂੰ ਮਿਲੇਗਾ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦੇ ਵੱਲੋਂ ਇਹ ਤੋਹਫਾ ਰੱਖੜੀ ਦਾ ਮਹਿਲਾਵਾਂ ਨੂੰ ਦਿੱਤਾ ਗਿਆ, ਹਰਿਆਣਾ ਦੀ ਮਹਿਲਾਵਾਂ ਨੂੰ। ਜਦੋਂ ਕਿ ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਹਰ ਦਿਨ ਬੱਸ ਸਫ਼ਰ ਮਹਿਲਾਵਾਂ ਦੇ ਲਈ ਫ੍ਰੀ ਆ। ਆਧਾਰ ਕਾਰਡ ਦਿਖਾ ਕੇ ਸਫ਼ਰ ਕਰ ਸਕਦੀਆਂ ਨੇ ਮਹਿਲਾਵਾਂ, ਆਪਣੀਆਂ ਮੰਜ਼ਿਲ ਦੇ ਉੱਤੇ ਜਾ ਸਕਦੀਆਂ ਨੇ। ਪੰਜਾਬ ਦੇ ਵਿੱਚ ਉਡੀਕ ਕਰ ਰਹੀਆਂ ਨੇ ਮਹਿਲਾਵਾਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੀਆਂ ਧੀਆਂ ਦੇ ਲਈ, ਭੈਣਾਂ ਦੇ ਲਈ, ਮਹਿਲਾਵਾਂ ਦੇ ਲਈ ਕੀ ਉਹ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਪੂਰਾ ਕਰਨਗੇ, ਕੀ ਉਹ ਰੱਖੜੀ ਦਾ ਤੋਹਫਾ ਦੇਣਗੇ ਪੰਜਾਬ ਦੇ ਮੁੱਖ ਮੰਤਰੀ? ਇਸ ਦੇ ਉੱਤੇ ਨਜ਼ਰਾਂ ਟਿਕੀਆਂ ਹੋਈਆਂ ਨੇ। ਪਰ ਜੇਕਰ ਗੱਲ ਕੀਤੀ ਜਾਵੇ ਬੱਸਾਂ ਦੀ ਤਾਂ ਮੁਫਤ ਝੂਟੇ ਤਾਂ ਬੱਸਾਂ ਦੇ ਜ਼ਰੂਰ ਮਿਲਦੇ ਨੇ, ਪਰ ਪੰਜਾਬ ਦੇ ਵਿੱਚ ਜੋ ਬੱਸਾਂ ਦੀ ਹੜਤਾਲ ਕੀਤੀ ਗਈ ਸੀ ਕਿ ਬੱਸਾਂ ਬੰਦ ਕਰ ਦਿੱਤੀਆਂ ਜਾਣਗੀਆਂ, ਜਿਸ ਤੋਂ ਬਾਅਦ ਮਹਿਲਾਵਾਂ ਦੀ ਚਿੰਤਾ ਵੱਧ ਚੁੱਕੀ ਸੀ ਜੋ ਬੱਸਾਂ ਦੇ ਵਿੱਚ ਸਫ਼ਰ ਕਰਦੀਆਂ ਨੇ, ਪਰ ਮਹਿਲਾਵਾਂ ਦੀ ਚਿੰਤਾ ਖਤਮ ਹੋ ਚੁੱਕੀ ਹੈ ਕਿਉਂਕਿ ਸਰਕਾਰ ਦੇ ਨਾਲ, ਟਰਾਂਸਪੋਰਟ ਮੰਤਰੀ ਦੇ ਨਾਲ ਗੱਲਬਾਤ ਹੋਈ, ਸਮਝੌਤਾ ਹੋਇਆ। ਟੈਂਡਰ ਕੱਢਣ ਨੂੰ ਲੈ ਕੇ ਕਹਿ ਰਹੇ ਸੀ ਜਿਹੜੇ ਪੀਆਰਟੀਸੀ ਦੇ ਕੱਚੇ ਕਾਮੇ ਨੇ ਕਿ ਟੈਂਡਰ ਨਿਕਲਣ ਤੋਂ ਬਾਅਦ ਹੀ ਕੋਈ ਫੈਸਲਾ ਲਿਆ ਜਾਵੇਗਾ। ਡਿਪੂ ਪਹਿਲਾਂ ਸਤਾਈ ਡਿਪੂ ਪੰਜਾਬ ਦੇ ਬੰਦ ਕੀਤੇ ਜਾਣਗੇ, ਇਹ ਗੱਲ ਦਾ ਐਲਾਨ ਹੋਇਆ ਸੀ, ਪਰ ਹੁਣ ਘਬਰਾਉਣ ਦੀ ਲੋੜ ਨਹੀਂ ਹੈ, ਬੱਸਾਂ ਹਰ ਰੋਜ਼ ਦੀ ਤਰ੍ਹਾਂ ਚੱਲਣਗੀਆਂ। ਤੇਰਾਂ ਤਰੀਕ ਤੱਕ ਇਸੇ ਤਰੀਕੇ ਦੇ ਨਾਲ ਸਿਲਸਿਲਾ ਚੱਲੇਗਾ। ਜੇਕਰ ਤੇਰਾਂ ਤੱਕ ਕੋਈ ਸਿੱਟੇ ਦੇ ਉੱਤੇ ਨਹੀਂ ਪਹੁੰਚਦੀ ਗੱਲ, ਕੋਈ ਕਿਨਾਰੇ ਨਹੀਂ ਲੱਗਦੀ, ਫਿਰ ਚੌਦਾਂ ਅਗਸਤ ਨੂੰ ਚੌਦਾਂ ਅਗਸਤ ਨੂੰ ਅਣਮਿੱਥੇ ਸਮੇਂ ਦੇ ਲਈ ਬੱਸਾਂ ਜਾਮ ਕਰ ਦਿੱਤੀਆਂ ਜਾਣਗੀਆਂ। ਚੌਦਾਂ ਅਗਸਤ ਨੂੰ ਜੇਕਰ ਤੁਸੀਂ ਕਿਤੇ ਸਫ਼ਰ ਕਰਨਾ ਤਾਂ ਉਸ ਤੋਂ ਪਹਿਲਾਂ ਇੱਕ ਖਬਰ ਜ਼ਰੂਰ ਦੇਖ ਲਓ, ਨਹੀਂ ਤਾਂ ਫਿਰ ਤੁਹਾਨੂੰ ਵੀ ਖੱਜਲ ਖੁਆਰੀ ਦਾ ਕਿਤੇ ਸਾਹਮਣਾ ਨਾ ਕਰਨਾ ਪਵੇ। ਤਾਂ ਹੁਣ ਬੱਸਾਂ ਰੋਜ਼ ਦੀ ਤਰ੍ਹਾਂ ਚੱਲਣਗੀਆਂ, ਕਿਸੇ ਨੂੰ ਘਬਰਾਉਣ